ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਬਾਈ ਜੀ ਮੰਡੀ ਰਾਮਪੁਰਾ, 1 ਜੁਲਾਈ 2025 ਤੇ ਬਹੁਤ ਚੰਗੀਆਂ ਮੱਝਾਂ ਪਹੁੰਚੀਆਂ ਹੋਈਆਂ। ਕੀ ਹਾਲ ਆ ਬਾਈ ਜੀ?
ਠੀਕ ਆ ਬਾਈ, ਵਧੀਆ ਜੀ।
ਕਿੱਥੋਂ ਪਹੁੰਚੇ ਹੋ?
ਬਾਈ ਬਾਈ
ਟੱਲੇਵਾਲ ਜੀ।
ਆ ਜਾ ਉਰਾਂ ਆ ਜਾ। ਟੱਲੇਵਾਲ, ਜ਼ਿਲ੍ਹਾ ਬਰਨਾਲਾ।
ਹਾਂਜੀ, ਬਰਨਾਲਾ ਜ਼ਿਲ੍ਹਾ।
ਕਿਹੜੇ ਸੂਏ ਸੂਈ ਹੋਈ ਮੱਝ ਆਪਣੀ ਇਹ?
ਦੂਜਾ ਸੂਆ ਜੀ।
ਕਿੰਨਾ ਦੁੱਧ ਦਿੰਦੀ ਆ ਹੁਣ?
ਦੁੱਧ ਦੇ 12-13 ਕਿਲੋ ਤਿਆਰ ਆ ਜੀ ਬੋਲੀ।
ਕੀ ਰੇਟ ਕਰਤਾ?
1,90,000 ਜੀ।
ਨੰਬਰ ਬੋਲੋ।
94659 95783।
ਬਹੁਤ ਬਹੁਤ ਮਿਹਰਬਾਨੀ ਬਾਈ ਜੀ। ਦੂਜੇ ਸੂਏ ਸੂਈ ਹੋਈ ਮੱਝ ਬਹੁਤ ਵਧੀਆ ਬਾਈ ਦੀ।
ਮੰਡੀ ਗਿਆ।
ਵਧੀਆ ਆਰਡਰ ਵਾਲੀ ਗੱਲਬਾਤ ਆਪ ਕਰ ਸਕਦੇ ਹੋ ਤੁਸੀਂ। ਜਾਣਕਾਰੀ ਬਾਈ ਤੋਂ ਲੈਤੀ ਆਪਾਂ।
ਹੁਣੇ ਪਾਉਣਾ ਉਹਨੂੰ।
ਤੇ ਆਪਾਂ ਹੋਰ ਦੇਖ ਲੈਂਦੇ ਹਾਂ, ਮੱਝਾਂ ਬਹੁਤ ਖੜੀਆਂ। ਬਾਬਾ, ਕੀ ਰੇਟ ਕਰਤਾ ਇਹਦਾ? 130। ਵਧੀਆ ਮੱਝਾਂ ਮੰਡੀ ਰਾਮਪੁਰਾ ਤੇ ਪਹੁੰਚੀਆਂ ਹੋਈਆਂ। 1 ਜੁਲਾਈ 2025, ਰਾਮਪੁਰਾ ਮੰਡੀ। ਕਰ ਲਓ ਚੈੱਕ, ਬਹੁਤ ਵਧੀਆ ਮੱਝਾਂ ਪਹੁੰਚੀਆਂ ਹੋਈਆਂ। ਆਪਣੀ ਆ ਬਾਈ ਇਹ? ਆਈ ਉਰਾਂ ਆਈ ਮਾੜਾ। ਮੱਝ ਦਿਖਾਉਣੇ ਆ ਤੁਹਾਨੂੰ ਦੁੱਧ ਵਾਲੀ। ਕਿਹੜੇ ਪਿੰਡ ਪਹੁੰਚੇ ਹੋ ਜੀ?
ਨੰਗਲ ਤੋਂ।
ਨੰਗਲ ਕਲਾਂ?
ਹਾਂਜੀ।
ਜ਼ਿਲ੍ਹਾ ਮਾਨਸਾ। ਆਪਣੀ ਮੱਝ ਇਹ?
ਹਾਂਜੀ।
ਕਿਹੜੇ ਸੂਏ ਸੂਈ ਹੋਈ ਆ?
ਹਾਂਜੀ।
ਕਿਹੜੇ ਸੂਏ ਸੂਈ ਹੋਈ ਆ?
ਤੀਜਾ ਜੀ।
ਕੀ ਰੇਟ ਕਰਤਾ ਇਹਦਾ?
ਇਹਦਾ 180 ਕਰੋ।
ਕਿੰਨਾ ਕੁ ਦੁੱਧ ਦੇਊ?
ਦੁੱਧ 15 ਕਿਲੋ।
ਨੰਬਰ ਯਾਦ ਆ, ਫੋਨ ਨੰਬਰ?
ਨਾ।
ਬਹੁਤ ਵਧੀਆ ਮੱਝ ਆ ਬਾਈ ਜੀ, ਬਾਈ ਨੰਗਲ ਤੋਂ ਪਹੁੰਚਿਆ। ਗੱਲਬਾਤ ਤੁਸੀਂ ਕਰੋਗੇ ਤਾਂ ਕਿੱਥੋਂ ਬਾਈ ਕੋਲੇ ਫੋਨ ਨਹੀਂ। ਬਹੁਤ ਵਧੀਆ ਮੱਝਾਂ ਮੰਡੀ ਰਾਮਪੁਰਾ ਪਹੁੰਚੇ। ਆਪਣੀ ਹੈ ਬਾਈ ਜੀ ਆ? ਆਈ ਉਰਾਂ ਮਾੜਾ। ਬਹੁਤ ਵਧੀਆ ਮੱਝ। ਕਿੱਥੋਂ ਪਹੁੰਚੇ ਹੋ ਵੀਰੇ?
ਸੁਹਾਣਾ ਤੋਂ ਆਏ ਜੀ।
ਜ਼ਿਲ੍ਹਾ?
ਮੋਗਾ।
ਮੋਗਾ।
ਹਾਂਜੀ।
ਸੂਈ ਹੋਈ ਹੈ ਮੱਝ ਇਹ?
ਤਾਜ਼ੀ ਸੂਈ ਹੈ।
ਕਿਹੜੇ ਸੂਏ?
ਤੀਜੇ ਸੂਏ ਸੂਈ ਜੀ।
ਕਿੰਨਾ ਦੁੱਧ ਆ ਹੁਣ?
16 ਲੀਟਰ ਤਿਆਰ ਹੈ ਜੀ।
ਕੀ ਰੇਟ ਕਰਤਾ?
185।
ਨੰਬਰ ਬੋਲ।
8437311910।
ਕਿਹੜੇ ਸੂਏ ਆਖਿਆ?
ਤੀਜੇ ਸੂਏ।
ਤੀਜੇ ਸੂਏ ਸੂਈ ਹੋਈ ਮੱਝ ਆ ਬਾਈ ਜੀ, ਬਹੁਤ ਵਧੀਆ ਬਾਈ ਦੀ।
ਗੱਲਬਾਤ ਤੁਸੀਂ ਕਰ ਸਕਦੇ ਹੋ। ਉਹ ਬੱਚਾ ਇਹਦਾ ਨਾਲ ਅੱਗੇ ਖੜਾ ਜਿਹੜਾ। ਹੋਰ ਵੀ ਆਪਣੀ ਕੋਈ? ਆਪਣੀਆਂ ਹੀ ਆ ਸਾਰੀਆਂ। ਸੌਦਾ ਆਪਦਾ ਤਸੱਲੀ ਕਰਕੇ ਕਰਨਾ। ਜੇ ਕਿਸੇ ਭਰਾ ਨੇ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਹੈ 9479988308। ਨਿੱਤ ਨਵੀਆਂ ਵੀਡੀਓ ਵੇਖਣ ਲਈ ਪੇਜ ਨੂੰ ਕਰ ਲਓ ਫੋਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।